ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਰਿਵਾਰ ਸਮੇਤ ਜਿਹੜਾ ਕਿਸਾਨਾਂ ਦਾ ਦੁਨੀਆ ਦਾ ਸਭ ਤੋਂ ਵੱਡਾ ਪ੍ਰੋਟੈਸਟ Singhu Border ਤੇ ਚੱਲ ਰਿਹਾ, ਉਹਦੇ 'ਚ ਬੜੀ ਅਕਾਲ ਪੁਰਖ ਦੀ ਕਿਰਪਾ ਹੋਈ ਆ। ਅਸੀਂ ਪਰਿਵਾਰ ਸਮੇਤ ਅੱਜ ਨਵੇਂ ਸਾਲ ਤੇ ਤੇ ਦਾਸ ਦੇ ਜਨਮ ਦਿਨ ਤੇ ਉੱਥੇ ਹਾਜ਼ਰੀ ਭਰੀ ਆ। ਔਰ ਮਾਹੌਲ ਜਿਹੜਾ ਬਹੁਤ ਹੀ ਵੇਖਣ ਵਾਲਾ ਹੈ, ਕਿਉਂਕਿ ਇਹ ਜਿਹੜੀ ਪ੍ਰੋਟੈਸਟ ਆ ਬੜੀ ਹੀ ਇਤਿਹਾਸਕ ਹੈ, ਕਿਉਂਕਿ ਪੰਜਾਬੀਆਂ ਨੇ ਜੋ ਇਹ ਕਰ ਵਿਖਾਤਾ, ਜੋ ਐਡੀ ਵੱਡੀ ਮੂਵਮੈਂਟ ਆ, ਇਹ ਸ਼ਾਇਦ ਹੀ ਇਤਿਹਾਸ 'ਚ ਕਦੀ ਹੋਈ ਹੋਏਗੀ। ਤੇ ਬੜਾ ਔਖਾ, ਬੜੀ ਅਕਾਲ ਪੁਰਖ ਦੀ ਕਿਰਪਾ ਹੀ ਹੋਊਗੀ ਤੇ ਅਗਾਂਹ ਕਿਤੇ ਫਿਊਚਰ 'ਚ ਇਹੋ ਜਿਹੀ ਮੂਵਮੈਂਟ ਹੋਊਗੀ। ਔਰ ਮੈਨੂੰ ਪੂਰਾ ਯਕੀਨ ਆ ਕਿ ਚਾਰ ਚੋਂ ਦੋ ਮੰਗਾਂ ਸਰਕਾਰ ਨੇ ਮੰਨ ਲਈਆਂ ਨੇ, ਔਰ ਜਿਸ ਹਿਸਾਬ ਨਾਲ ਸੰਗਤ ਦੀ ਹਾਜ਼ਰੀ ਦਿਨੋਂ ਦਿਨ ਵੱਧਦੀ ਜਾ ਰਹੀ ਆ, ਔਰ ਇਹ ਜਿਹੜੀ ਮੂਵਮੈਂਟ ਆ, ਇਹ ਹੁਣ ਦੇਸ਼ ਵਿਆਪੀ ਨਹੀਂ, ਵਿਸ਼ਵ ਵਿਆਪੀ ਹੁੰਦੀ ਜਾ ਰਹੀ ਆ। ਮੈਨੂੰ ਲੱਗਦਾ ਕਿ ਸਰਕਾਰ ਅਫੋਰਡ ਨਹੀਂ ਕਰ ਸਕਦੀ। ਥੋੜ੍ਹੇ ਹੀ ਦਿਨਾਂ 'ਚ ਸਰਕਾਰ ਨੂੰ ਇਹ ਜਿਹੜੇ ਕਾਲੇ ਕਾਨੂੰਨ ਨੇ, ਇਹ ਵਾਪਸ ਲੈਣੇ ਪੈਣਗੇ ਔਰ ਪੰਜਾਬੀਆਂ ਦੀ ਇੱਕ ਇਤਿਹਾਸਕ ਜਿੱਤ ਹੋਏਗੀ। ਪਹਿਲੋਂ ਹੀ ਬੜੀਆਂ ਜਿੱਤਾਂ ਹੋ ਚੁੱਕੀਆਂ ਨੇ, ਖਾਸ ਕਰਕੇ ਸਿੱਖੀ ਨੂੰ ਲੈ ਕੇ ਜਿਹੜਾ ਪ੍ਰਚਾਰ ਹੋਇਆ, ਸਾਰੀ ਦੁਨੀਆ 'ਚ ਗੱਲ ਗਈ ਆ ਕਿ ਜਿਸ ਤਰ੍ਹਾਂ ਇੱਥੇ ਲੰਗਰ ਚੱਲ ਰਹੇ ਆ, ਜਿਸ ਤਰ੍ਹਾਂ ਦੀਆਂ ਇੱਥੇ ਅਰੇਂਜਮੈਂਟਸ ਨੇ, ਜਿਸ ਤਰ੍ਹਾਂ ਦਾ ਡਿਸਪਲਿਨ ਆ, ਖਾਸ ਕਰਕੇ ਨਹੀਂ ਤੇ ਇੰਨੀ ਵੱਡੀ ਗੈਦਰਿੰਗ 'ਚ 5 ਲੱਖ ਤੋਂ ਵੱਧ ਦੀ ਸੰਗਤ ਉੱਥੇ ਬੈਠੀ ਹੋਈ ਆ। ਪਰ ਮੈਂ ਪਰਿਵਾਰ ਸਮੇਤ ਗਿਆ ਔਰ ਬੜਾ ਅੱਛਾ ਮਹਿਸੂਸ ਕੀਤਾ। ਈਵਨ ਜਿਹੜੀਆਂ ਪਰਿਵਾਰ ਦੀਆਂ ਬੀਬੀਆਂ ਨੇ, ਉਹ ਵੀ ਨਾਲ ਗਈਆਂ ਸੀਗੀਆਂ। ਔਰ ਇੰਨਾ ਵਧੀਆ ਮਾਹੌਲ ਆ, ਇੰਨਾ ਡਿਸਪਲਿਨ 'ਚ ਮਾਹੌਲ ਆ ਕਿ ਸ਼ਾਇਦ ਹੀ ਕਿਤੇ ਇਹੋ ਜਿਹਾ ਮਾਹੌਲ ਵੇਖਣ ਨੂੰ ਮਿਲੇ। ਔਰ ਟ੍ਰੈਫਿਕ ਦਾ ਜਿਹੜਾ ਆਰਗੇਨਾਈਜ਼ ਕਰ ਰਿਹਾ ਯੂਥ, ਉਹ ਵੀ ਬੜਾ ਵਧੀਆ। ਸੋ ਮੈਂ ਧੰਨਵਾਦ ਵੀ ਕਰਨਾ ਚਾਹਾਂਗਾ ਜਿੰਨੇ ਵੀ ਇਸ ਪ੍ਰੋਟੈਸਟ 'ਚ ਹਿੱਸਾ ਲਿਆ, ਯੋਗਦਾਨ ਪਾਇਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ। ਆਓ ਪ੍ਰਮਾਤਮਾ ਕਿਰਪਾ ਕਰਨ, ਅਰਦਾਸ ਵੀ ਕੀਤੀ ਆ। ਅੱਗੇ ਹਰ ਸਾਲ ਮੈਂ ਦਰਬਾਰ ਸਾਹਿਬ ਜਾਂਦਾ ਸੀ ਜਾਂ ਕਿਤੇ ਤਖਤ ਸਾਹਿਬ ਤੇ ਦਰਸ਼ਨ ਕਰਕੇ ਨਵਾਂ ਸਾਲ ਦੀ ਸ਼ੁਰੂਆਤ ਕਰਦਾ ਸੀ, ਪਰ ਅੱਜ ਮੈਂ ਇਸ ਮੋਰਚੇ 'ਚ ਸ਼ਾਮਲ ਹੋਇਆ ਕਿਉਂਕਿ ਇੱਥੇ ਰੱਬ ਵਸ ਰਿਹਾ। ਇਹ ਜਿਹੜੀਆਂ ਰੂਹਾਂ ਨੇ, ਰੱਬ ਦੀਆਂ ਘੱਲੀਆਂ ਹੋਈਆਂ ਰੂਹਾਂ ਨੇ, ਔਰ ਇਹ ਉਹਦਾ ਨੂਰ ਹੈ ਕਿ ਇਹ ਸਾਰਾ ਕੁਝ ਹੋ ਰਿਹਾ ਹੈ, ਮਹਾਰਾਜ ਹੀ ਕਰਵਾ ਰਹੇ ਆ। ਸੋ ਬੜਾ ਹੀ ਮਨ ਨੂੰ ਸਕੂਨ, ਮਨ ਨੂੰ ਸੰਤੁਸ਼ਟੀ ਮਿਲੀ ਆ ਕਿ ਬਹੁਤ ਭਾਗਾਂ ਵਾਲੇ ਆ ਕਿ ਮਹਾਰਾਜ ਨੇ ਇਹ ਸਾਨੂੰ ਸਮਰੱਥਾ ਦਿੱਤੀ ਕਿ ਅਸੀਂ ਇਸ ਅੰਦੋਲਨ ਦੇ ਵਿੱਚ, ਇਸ ਮੋਰਚੇ 'ਚ ਸ਼ਾਮਲ ਹੋ ਕੇ ਆਪਣੀ ਸ਼ਮੂਲੀਅਤ ਕਰ ਸਕੀਏ। ਔਰ ਅਗਾਂਹ ਅਕਾਲ ਪੁਰਖ ਅੱਗੇ ਅਰਦਾਸ ਆ ਕਿ ਮਹਾਰਾਜ ਸਾਨੂੰ ਕਾਮਯਾਬੀ ਬਖਸ਼ੇ, ਸਫਲਤਾ ਬਖਸ਼ੇ। ਇੰਨੇ ਹੀ ਸ਼ਬਦਾਂ ਨਾਲ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।